ਨੰਨੀ ਤਰੱਕੀ ਪਹਿਲੀ ਤਰੀਕ ਨੂੰ ਮੋਦੀ ਜੀ ਦੇ ਹੱਥ ਕੋਟਾਂ ਪਾ ਕੇ ਦੁਬਾਰਾ ਉਹਨਾਂ ਨੂੰ ਪ੍ਰਧਾਨ ਮੰਤਰੀ ਬਣਾ ਕੇ ਤੇ ਦੇਸ਼ ਨੂੰ ਹੋਰ ਅੱਗੇ ਲੈ ਕੇ ਚੱਲਿਓ ਇ ਬਹੁਤ ਨੇ ਜਨਤਾ ਪਾਰਟੀ ਜਿੰਦਾਬਾਦ ਪੁਣਾ ਸਰ ਦਾ ਪਾਰਲੀਮੈਂਟ ਬਣੇ ਤੇ ਸਾਡਾ ਪਾਰਲੀਮੈਂਟ ਤਰੱਕੀ ਕਰੇ ਸਾਡੀ ਬੱਬੂ ਜੀ ਆਵਾਜ਼ ਬਣ ਮੈਂ ਇਸੇ ਤਰ੍ਹਾਂ ਪਾਰਲੀਮੈਂਟ ਅੰਮ੍ਰਿਤਸਰ ਤੋਂ ਉਮੀਦਵਾਰਾਂਗੇ ਕਿ ਤਗੜੇ ਹੋ ਕੇ ਬੀਜੇਪੀ ਦੇ ਪਾਰਟੀਆਂ ਪਾਰ ਦੇ ਜਿੱਥੋਂ ਸਾਨੂੰ ਮੋਦੀ ਜੀ ਨੇ ਹਮੇਸ਼ਾ ਹੀ ਗਰੀਬ ਜਨਤਾ ਨੂੰ ਉਹਨਾਂ ਨੇ ਯਾਤਰੀ ਸੀ ਕੀਤਾ ਤੇ ਮੋਦੀ ਜੀ ਨੇ ਉਹਨਾਂ ਨੂੰ ਬਾਲ ਦਿਵਸ ਦੇ ਰੂਪ ਦੇ ਵਿੱਚ ਯਾਦ ਕਰਕੇ ਉਹਨਾਂ ਨੂੰ ਵੀ ਸ਼ਰਧਾ ਦੇ ਫੁੱਲ ਭੇਟ ਕੀਤੇ ਆ ਇਸੇ ਤਰ੍ਹਾਂ ਹੀ ਜਿੰਨਾ ਵੀ ਵਿਕਾਸ ਦਾ ਕਾਰ ਪ੍ਰਧਾਨ ਮੰਤਰੀ ਜੀ ਦੀ ਰਹਿਨਮਾਈ ਹੇਠ ਹੋ ਰਿਹਾ ਜਿੰਨਾ ਸੜਕਾਂ ਦਾ ਜਾਲ ਵਿਛਿਆ ਜੋ ਪ੍ਰਧਾਨ ਮੰਤਰੀ ਜੀ ਦਾ ਵਿਜਨ ਆ ਕਿ ਭਾਰਤ ਨੂੰ ਇਹ ਨੂੰ ਮਾਣ ਹੋਵੇ ਮੈਂ ਸਾਰੀ ਲੀਡਰਸ਼ਿਪ ਨੂੰ ਇਸ ਮੁਝੀ ਲੀਡਰਸ਼ਿਪ ਨੂੰ ਇਹ ਵਿਸ਼ਵਾਸ ਜੋ ਉਹਨਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ ਵਾ ਜੋ ਮੇਰੇ ਤੇ ਤੇ ਗੁਰੂ ਗੁਰੂ ਮਹਾਰਾਜ ਦੀ ਕਿਰਪਾ ਹੋ ਤੇ ਆਪਾਂ ਦਿਨੇਸ਼ ਬੱਬੂ ਜੀ ਨੂੰ ਗਰਦਾਸਪੁਰ ਦੀ ਆਵਾਜ਼ ਬਣਾ ਕੇ ਪਛੜਿਆ ਇਲਾਕਾ ਜਾਣਿਆ ਜਾਂਦਾ ਬਾਰਡਰ ਦੀ 벨ਟ ਆ ਤੇ ਬੱਬੂ ਜੀ ਨੂੰ ਆਪਣੀ ਅਦ ਕੀ ਉਹ ਤਗੜੇ ਹੋ कविता जी के श्रीमती सुमन लता जी को गोतवारा श्री प्रताप पुरस्कार देना चिन्ह पे करके मोदी जी को गोतवारा श्री प्रताप साहब को खादी का चिन्ह पे करके इसके बाद तो भारतीय तेंदुआ जी तलवार भेंट करके मोदी कर जी का पंजाब की धरती पे स्वागत करके भारतीय जनता

ਜਿੱਦਾਂ ਰਵੀ ਕਾਲੋ ਜੀ ਮੇਰੇ ਆਪਣਾ ਹੁਣੇ ਜੁਆਇਨ ਕੀਤੇ ਨੇ ਇਹਨਾਂ ਨੇ ਘਟੋਕਟ ਉਥੇ 7 70 ਬੱਸਾਂ ਸੀ 2 300 ਕਾਰ ਸੀ ਇਸੇ ਤਰੀਕੇ ਨਾਲ ਸਾਡੇ ਹਲਕੇ ਤੋਂ ਲੋਕਾਂ ਦਾ ਉਤਸ਼ਾਹ ਸੀ ਉਹ ਚਾਹ ਸੀ ਤਾਂ ਕਿਸਾਨਾਂ ਨੇ ਕੋਸ਼ਿਸ਼ ਕੀਤੀ ਰੋਕੇ ਅੜੇ ਕੇ ਡਾਏ ਔਰ ਮੈਂ ਉਹਨਾਂ ਨੂੰ ਕਹਿ ਰੋਕ ਕੇ ਮੈਂ ਕਿਹਾ ਇਹਦੇ ਨਾਲ ਤੁਹਾਡਾ ਨੁਕਸਾਨ ਹੋ ਰਿਹਾ ਹੈ ਸਾਡੀ ਪਾਰਟੀ ਤਾਂ ਖਾਂ ਵਧ ਰਹੀ ਹੈ ਪਰ ਇਹਦੇ ਨਾਲ ਪੰਜਾਬ ਦਾ ਨੁਕਸਾਨ ਹੋ ਤੁਸੀਂ ਪੰਜਾਬ ਦਾ ਨੁਕਸਾਨ ਨਾ ਕਰੋ ਪੰਜਾਬ ਦੀ ਆਓ ਕਹਿੰਦੇ ਦੀ ਸਾਨੂੰ ਉੱਥੇ ਜਾਣ ਨਹੀਂ ਦਿੱਤੇ ਮੈਂ ਕਿਹਾ ਮੈਂ ਲੈ ਕੇ ਚੱਲਦਾ ਆਲਦੀ ਦੀ ਢਿੱਕਾ ਸਵਾਲ ਤੇ ਮੈਂ ਕਿਹਾ ਚੱਲੀਏ ਭੱਜ ਗਿਆ ਰਾਜੂ ਇਹਨਾਂ ਦਾ ਪਤਾ ਪੁੱਛ ਲੋ ਫੇ ਮੇਰੇ ਕੋ ਭੱਜਿਆ ਕਿ ਨਹੀਂ ਇਸ ਕਰਕੇ ਪਹਿਲੇ ਕਹਿੰਦੇ ਦੀ ਮੈਂ ਆ ਗਿਆ ਮੱਝ ਬੰਦੇ ਲੈ ਜਾਓ ਮੈਂ ਕਿਹਾ ਆਓ ਫੇ ਭੱਜ ਗਏ ਕਿਉਂਕਿ ਉਹਨਾਂ ਤੇ ਇੱਕੋ ਹੀ ਮੋਟਿਵ ਸੀ ਢਿੱਕਾ ਪਾਣਾ ਸਰਕਾਰ ਦੇ ਟਟਕੂੜੀਏ ਬਣੇ ਨੇ ਸਰਕਾਰ ਇਹਨਾਂ ਨੂੰ ਵਰਤ ਰਹੀ ਹੈ ਤੇ ਇੱਕ ਯੂਨੀਅਨ ਦਾ ਇੱਕ ਪਾਸਾ ਛੋਟਾ ਜਾ ਉਹ ਸਰਕਾਰ ਦੇ ਅਕੇ ਕੰਮ ਕਰ ਜਦ ਕਿ ਤੇਆ ਤੇ ਲੋਕਾਂ ਦਾ ਬਹੁਤ ਰਿਸਪੌਂਸ ਮਿਲਿਆ ਅੱਜ ਮੇਰੇ ਖਿਆਲ ਅਕ ਮੈਂ ਜਿਸ ਦਿਨ ਜੁਆਇਨ ਕੀਤਾ ਸੀ ਉਸ ਤੋਂ ਨੈਕਸਟ ਡੇ ਮੈਂ ਯੂਐਸ ਕਰ ਗਿਆ ਸੀ ਮੇਰੀ ਬੇਟੀ ਦੀ ਕਨਵੋਕੇਸ਼ਨ ਸੀ ਤੇ ਅੱਜ ਮੈਂ ਸਵੇਰੇ ਆਇਆ ਪਰ ਮੈਂ ਟੈਲੀਫੋਨ ਤੇ ਸਾਰੇ ਹੀ ਆਪਣੇ ਜਿੰਨੇ ਮੇਰੇ ਸਾਥੀ ਜਿਹਨਾਂ ਨਾਲ ਸੰਪਰਕ ਤੇ ਰਿხ ਸੀ ਤੇ ਅੱਜ ਬਹੁਤ ਵੱਡਾ ਕਾਫਲਾ ਫਤਿਹਗੜ੍ਹ ਪੂਰੀਆਂ ਡੇਰਾ ਬਾਬਾ ਨਾਨਕ ਤੋਂ ਮੋਦੀ ਜੀ ਦੇ ਜਿਹੜਾ ਪ੍ਰੋਗਰਾਮ ਹੋਇਆ ਤੇ ਜਦੋਂ ਮੈਂ ਸ਼ਮੂਲੀਅਤ ਕੀਤੀ ਆ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਮੈਂ ਅਜਿਹੀ ਨਰਕਾਂ ਜਿਹੜੀ ਪਹਿਲੀ ਤਰੀਕ ਨੂੰ VOTING ਹੋਣੀ ਆ ਉਹਦੇ ਵਿੱਚ ਡੇਰਾ ਬਾਬਾ ਨਾਨਕ ਦੇ ਫਤਿਹਗੜ੍ਹੂ ਨੇ ਦੇ ਵਿੱਚੋਂ ਬਹੁਤ ਵੱਡਾ ਹਲਾਰਾ ਸ੍ਰੀ ਬਣੇ ਸਿੰਘ ਜੀ ਬੱਬੂ ਜਿਹੜੇ ਸਾਡੇ ਜੀਪੀ ਦੀ ਜੀਵਾਰ ਨੇ ਉਹਨਾਂ ਨੂੰ ਮਿਲੇਗਾ ਤੇ ਉਹ ਸਾਡੀ ਆਵਾਜ਼ ਬਣ ਕੇ ਪਾਰਲੀਮੈਂਟ ਵਿੱਚ ਜਾ ਕੇ ਗੂੰਜਣਗੇ ਸਾਡੇ ਜਿਹੜਾ ਸਰਦਾਸਪੁਰ ਬਾਰਡਰ ਕੌਂਸਲ ਹੈਗੀ ਪਾਰਲੀਮੈਂਟ ਕੌਂਸਟਿਟੂਐਂਸੀ ਉਹਦੇ ਬਹੁਤ ਉਦਾਸ ਕਰਦਾ